ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ japji sahib ਦੀ ਇਸ ਪੌੜੀ ਦਾ ਜਾਪ ਕਰ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੀ ਹਰ ਮੁਸ਼ਕਿਲ ਦਾ ਹੱਲ ਪਰਮਾਤਮਾ ਜੀ ਆਪ ਕਰ ਦੇਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਪਰਿਵਾਰ ਤੇ ਅਤੇ ਤੁਹਾਡੇ ਤੇ ਹਮੇਸ਼ਾ ਦੇ ਲਈ ਬਣ ਜਾਵੇ ਅਤੇ ਸਰਬੱਤ ਦਾ ਭਲਾ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਵਿਸ਼ੇ ਤੇ ਹੀ ਗੱਲਬਾਤ ਕਰਨੀ ਹੈ, ਇਸ ਕਰਕੇ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ, ਕਿਉਂਕਿ ਸਾਧ ਸੰਗਤ ਜੀ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਮਹਾਂਪੁਰਖ ਜੀ ਸਮਝਾਉਂਦੇ ਹਨ ਕਿ ਭਾਈ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਦੁੱਖ ਤਕਲੀਫਾਂ ਹਨ, ਤਾਂ ਦੁਨੀਆ ਉੱਤੇ ਕੋਈ ਵੀ ਐਸਾ ਇਨਸਾਨ ਤੁਹਾਨੂੰ ਨਹੀਂ ਦਿਸੇਗਾ ਜਿਸ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਨਾ ਹੋਵੇ ਜਾਂ ਦੁੱਖ ਆਇਆ ਨਾ ਹੋਵੇ। ਬਸ ਫਰਕ ਇੰਨਾ ਹੈ ਕਿ ਜੋ ਮਨੁੱਖ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਜੁੜੇ ਹੋਏ ਹਨ, ਉਹਨਾਂ ਦੀ ਜ਼ਿੰਦਗੀ ਵਿੱਚ ਜਦੋਂ ਦੁੱਖ ਆਉਂਦੇ ਹਨ ਤਾਂ ਉਹ ਹਿੰਮਤ ਨਹੀਂ ਹਾਰਦੇ, ਕਿਉਂਕਿ ਉਹਨਾਂ ਦੇ ਉੱਪਰ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਉਹ ਆਪਣੇ ਉਹਨਾਂ ਦੁੱਖਾਂ ਦੇ ਨਾਲ, ਪਰੇਸ਼ਾਨੀਆਂ ਦੇ ਨਾਲ ਲੜਦੇ ਹਨ, ਉਹਨਾਂ ਦੇ ਵਿੱਚੋਂ ਬਾਹਰ ਆਉਣ ਦੀ ਕੋਸ਼ਿਸ਼ ਲਗਾਤਾਰ ਹੀ ਕਰਦੇ ਰਹਿੰਦੇ ਹਨ, ਕਿਉਂਕਿ ਉਹਨਾਂ ਦੇ ਸਿਰ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਹੁੰਦਾ ਹੈ। ਸਾਡੀ ਹਰ ਮੁਸੀਬਤ, ਹਰ ਸਮੱਸਿਆ ਦਾ ਇੱਕੋ ਹੱਲ ਹੈ, ਉਹ ਹੈ ਗੁਰਬਾਣੀ। ਤੇ ਅੱਜ ਆਪਾਂ ਉਸੇ ਪੌੜੀ ਦੇ ਬਾਰੇ ਗੱਲ ਕਰਨੀ ਹੈ ਜੀ ਕਿ ਜਿਸ ਪੌੜੀ ਦਾ ਜਾਪ ਜੇਕਰ ਅਸੀਂ ਸਾਰੇ ਹੀ ਦਿਨ ਵਿੱਚ ਇੱਕ ਵੀ ਵਾਰ ਕਰ ਲਈਏ ਤਾਂ ਵੇਖਣਾ ਕਿ ਤੁਹਾਡੇ ਘਰ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਵੇਗਾ, ਤੁਹਾਡੇ ਸਾਰੀਆਂ ਹੀ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਚਾਹੇ ਸਾਡੇ ਕੰਮਾਂ ਦੇ ਵਿੱਚ ਰੁਕਾਵਟਾਂ ਆ ਰਹੀਆਂ ਹਨ ਤਾਂ ਸਾਡੀਆਂ ਸਾਰੀਆਂ ਇੱਛਾਵਾਂ, ਮਨੋਕਾਮਨਾ ਇਸ ਪੌੜੀ ਦੇ ਨਾਲ ਪੂਰੀਆਂ ਹੋ ਜਾਂਦੀਆਂ ਹਨ। ਸਾਧ ਸੰਗਤ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਨ, ਉਹਨਾਂ ਨੇ ਅਨੇਕਾਂ ਹੀ ਕੌਤਕ ਕੀਤੇ ਸਨ ਤੇ ਅਨੇਕਾਂ ਹੀ ਸੰਗਤਾਂ ਉਹਨਾਂ ਦੇ ਕੋਲ ਆਇਆ ਕਰਦੀਆਂ ਸਨ। ਸਾਧ ਸੰਗਤ ਜੀ, ਅਨੰਦਪੁਰ ਸਾਹਿਬ ਦਾ ਇਤਿਹਾਸ ਆਪਾਂ ਸਾਰੇ ਹੀ ਜਾਣਦੇ ਹਾਂ। ਜਦੋਂ baba deep singh ji ਉਹਨਾਂ ਦੇ ਕੋਲ ਰਹਿੰਦੇ ਸਨ ਤੇ baba deep singh ji japji sahib ਦਾ ਪਾਠ ਅਨੇਕਾਂ ਵਾਰ ਕਰਦੇ ਹੀ ਰਹਿੰਦੇ ਸਨ ਤੇ ਸੇਵਾ ਵੀ ਕਰਦੇ ਸਨ। ਜੋ ਵੀ ਉਹਨਾਂ ਨੂੰ ਕੋਈ ਕੰਮ ਮਿਲਦਾ ਉਹ ਸੇਵਾ ਸਮਝ ਕੇ ਉਸ ਨੂੰ ਕਰਨ ਲੱਗ ਜਾਂਦੇ ਸਨ। ਤੇ ਸਾਧ ਸੰਗਤ ਜੀ, ਕਦੀ-ਕਦੀ ਸੰਗਤ ਉਹਨਾਂ ਨੂੰ ਪੁੱਛਦੀ ਕਿ ਬਾਬਾ ਜੀ ਬੜੀ ਸੇਵਾ ਕਰਦੇ ਹੋ। ਬਾਬਾ ਜੀ ਉਹਨਾਂ ਨੂੰ ਕਹਿ ਦਿੰਦੇ ਕਿ ਮੈਂ ਨਹੀਂ ਕਰਨ ਵਾਲਾ, ਮੇਰੇ ਕੋਲੋਂ ਤਾਂ ਗੁਰੂ ਆਪ ਕਰਵਾ ਰਿਹਾ ਹੈ, ਮੈਂ ਕੌਣ ਹੁੰਦਾ ਹਾਂ ਸੇਵਾ ਕਰਨ ਵਾਲਾ, ਇਹ ਤਾਂ ਮੇਰੇ ਕੋਲੋਂ ਪਰਮਾਤਮਾ ਜੀ ਆਪ ਕਰਵਾ ਰਹੇ ਹਨ। ਸਾਧ ਸੰਗਤ ਜੀ, ਬਾਬਾ ਜੀ ਅਨੇਕਾਂ ਵਾਰ japji sahib ਜੀ ਦਾ ਪਾਠ ਕਰਦੇ ਹੀ ਰਹਿੰਦੇ, ਉਹਨਾਂ ਨੂੰ ਮਾਣ ਵੀ ਮਿਲਿਆ ਹੈ। ਅੱਜ ਵੀ ਉਹੀ ਪਾਠ japji sahib ਜੀ ਦਾ, ਪਰ ਅਸੀਂ ਕੀ ਕਰਦੇ ਹਾਂ ਕਿ ਭਰੋਸਾ ਰੱਖ ਕੇ ਗੁਰੂ ਦਾ ਉਪਦੇਸ਼ ਨਹੀਂ ਸੁਣਦੇ।
ਗੁਰੂ ਦੀ ਬਾਣੀ japji sahib ਵੀ ਨਹੀਂ ਪੜ੍ਹਦੇ। japji sahib ਅੱਜ ਵੀ ਉਹੀ ਹੈ ਸੰਗਤ ਜੀ। ਦਿੱਲੀ ਵਿੱਚ 3 ਸਿੰਘਾਂ ਨੇ ਸ਼ਹਾਦਤ ਦਿੱਤੀ japji sahib ਪੜ੍ਹ ਕੇ। ਇਹ ਅੱਜ ਵੀ ਉਹੀ japji sahib ਹੈ। ਤੇ ਗੁਰੂ ਤੇਗ ਬਹਾਦਰ ਜੀ ਨੇ ਇਸ਼ਨਾਨ ਕਰਕੇ ਜਦੋਂ japji sahib ਦਾ ਪਾਠ ਕੀਤਾ ਤੇ ਸੀਸ ਗੰਜ ਗੁਰਦੁਆਰਾ ਸਾਹਿਬ ਜਿੱਥੇ ਬਣਿਆ ਹੋਇਆ ਹੈ, ਉੱਥੇ ਸਾਹਮਣੇ ਯਾਦਗਾਰ ਬਣੀ ਹੋਈ ਹੈ ਚਾਂਦਨੀ ਚੌਂਕ, ਉਹ japji sahib ਹੈ। ਭਾਈ ਮਨੀ ਸਿੰਘ ਜੀ ਨੇ ਜਿਹੜਾ ਪਾਠ ਕੀਤਾ ਹੈ ਉਹ japji sahib ਹੈ। ਸਾਧ ਸੰਗਤ ਜੀ, ਜਦੋਂ ਵੀ ਕਿਸੇ ਸਿੰਘ ਨੇ ਸ਼ਹਾਦਤ ਦਿੱਤੀ ਉਦੋਂ japji sahib ਦਾ ਹੀ ਪਾਠ ਕੀਤਾ ਹੈ। ਸਾਧ ਸੰਗਤ ਜੀ, ਇੱਕ ਵਾਰ baba deep singh ji ਨੇ ਲੰਗਰ ਦੀ ਸੇਵਾ ਦੇ ਵਿੱਚ ਬਰਤਨਾਂ ਦੀ ਸੇਵਾ ਕਰ ਰਹੇ ਸਨ ਤੇ ਬਰਤਨ ਨੂੰ ਉਹ ਵਾਰ-ਵਾਰ ਮਾਂਜ ਰਹੇ ਸਨ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਜਦੋਂ ਕੋਲੋਂ ਦੀ ਲੰਘੇ ਤੇ ਪਾਤਸ਼ਾਹ ਜੀ ਨੇ ਕੀ ਵੇਖਿਆ ਕਿ baba deep singh ji ਤਾਂ ਇੱਕੋ ਹੀ ਬਰਤਨ ਨੂੰ ਮਾਂਜੀ ਜਾ ਰਹੇ ਹਨ। ਗੁਰੂ ਜੀ ਨੇ ਉਹਨਾਂ ਦੇ ਕੋਲ ਆ ਕੇ ਪੁੱਛਿਆ। ਵੈਸੇ ਤਾਂ ਗੁਰੂ ਜੀ ਅੰਤਰਜਾਮੀ ਹਨ, ਸਭ ਦਿਲਾਂ ਦੀਆਂ ਜਾਣਦੇ ਹਨ। ਉਹਨਾਂ ਨੇ baba deep singh ji ਦੇ ਮੁਖ ਤੋਂ ਸੁਣਨਾ ਸੀ ਉਹ ਅਸਲ ਦੇ ਵਿੱਚ ਕੀ ਕਰ ਰਹੇ ਸਨ। ਪਾਤਸ਼ਾਹ ਜੀ ਕਹਿੰਦੇ ਕਿ ਇਹ ਬਰਤਨ ਤਾਂ ਸਾਫ਼ ਹੋ ਚੁੱਕਾ ਹੈ, ਇਸ ਨੂੰ ਤੁਸੀਂ ਹੋਰ ਕਿੰਨਾ ਕੁ ਚਮਕਾਓਗੇ? ਆਪਣਾ ਇਸ ਨੂੰ ਸ਼ੀਸ਼ਾ ਬਣ ਚੁੱਕਾ ਹੈ, ਤੁਸੀਂ ਆਪਣਾ ਮੁਖ ਵੇਖੋ, ਇਸ ਦੇ ਵਿੱਚ ਸਾਫ਼ ਦਿਸ ਰਿਹਾ ਹੈ। ਕਹਿੰਦੇ ਇਹ ਸਾਫ਼ ਹੋ ਚੁੱਕਾ ਹੈ, ਤੁਸੀਂ ਇਸ ਨੂੰ ਹੋਰ ਕਿੰਨਾ ਕੁ ਸਾਫ਼ ਕਰੋਗੇ? ਤੁਸੀਂ ਇੰਨਾ ਇਸ ਨੂੰ ਕਿਉਂ ਰਗੜ ਰਹੇ ਹੋ? ਤਾਂ ਬਾਬਾ ਜੀ ਨੇ ਕਿਹਾ ਕਿ ਪਾਤਸ਼ਾਹ ਜੀ, ਇਸ ਦੇ ਵਿੱਚੋਂ ਮੈਨੂੰ ਆਪਣਾ ਤਾਂ ਮੁਖ ਦਿਸ ਰਿਹਾ ਹੈ, ਪਰ ਮੈਂ ਇਸ ਨੂੰ ਉਦੋਂ ਤੱਕ ਸਾਫ਼ ਕਰਾਂਗਾ ਜਿੰਨਾ ਤੱਕ ਤੁਹਾਡਾ ਮੂੰਹ ਇਸ ਦੇ ਵਿੱਚੋਂ ਮੈਨੂੰ ਨਹੀਂ ਦਿਖੇਗਾ। ਮੈਂ ਇਸ ਕਰਕੇ ਇਸ ਨੂੰ ਸਾਫ਼ ਕਰ ਰਿਹਾ ਹਾਂ, ਇਸ ਦੇ ਵਿੱਚੋਂ ਤੁਹਾਡਾ ਚਿਹਰਾ ਮੈਨੂੰ ਵਿਖਣਾ ਚਾਹੀਦਾ ਹੈ। ਪਾਤਸ਼ਾਹ ਜੀ ਸੰਗਤ ਜੀ ਉਦਾਹਰਣ ਦਿੰਦੇ ਹਨ। baba deep singh ji ਦੇ ਮਨ ਦੀ ਅਵਸਥਾ ਬੜੀ ਉੱਚੀ ਹੋ ਚੁੱਕੀ ਹੈ। ਅਸਲ ਵਿੱਚ ਬਰਤਨ ਨੂੰ ਨਹੀਂ, ਉਹ ਆਪਣੇ ਅੰਦਰ ਦੀ ਬਿਰਤੀ ਨੂੰ ਸਾਫ਼ ਕਰ ਰਹੇ ਹਨ। baba deep singh ji ਨੇ ਆਪਣੇ ਮਨ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਇਹਨਾਂ ਵਰਗੇ ਸੂਰਮਿਆਂ ਕਰਕੇ ਹੀ ਮੈਂ ਇਹਨਾਂ ਨੂੰ ਜੋਤ ਬਖਸ਼ੀ ਹੈ, ਜਿਨ੍ਹਾਂ ਨੇ ਆਪਣੇ ਗੁਰੂ ਤੇ ਭਰੋਸਾ ਰੱਖਿਆ ਹੈ। ਸਾਧ ਸੰਗਤ ਜੀ, ਜਦੋਂ ਮਨੁੱਖ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ japji sahib ਦੀ ਬਾਣੀ ਪੜ੍ਹਦੇ ਹਨ, ਉਹਨਾਂ ਦੇ ਸਾਰੇ ਕੰਮਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਫਿਰ ਆਪ ਵਰਤ ਜਾਂਦੇ ਹਨ। ਉਹਨਾਂ ਦੇ ਘਰ ਵਿੱਚ ਬਰਕਤਾਂ, ਖੁਸ਼ੀਆਂ ਹਰ ਵੇਲੇ ਬਣੀਆਂ ਰਹਿੰਦੀਆਂ ਹਨ। japji sahib ਦੀ ਬਾਣੀ ਦੇ ਵਿੱਚ ਇੰਨੀ ਬਰਕਤ ਹੈ ਕਿ ਕਿਸੇ ਨੂੰ ਪਾਤਸ਼ਾਹ ਜੀ ਨੇ japji sahib ਦਾ ਸ਼ੁੱਧ ਉਚਾਰਨ ਕਰਕੇ ਸੁਣਾਇਆ। ਸੰਗਤ ਜੀ, ਜੇਕਰ ਸਾਨੂੰ ਘਰ ਦੇ ਵਿੱਚ ਸੁੱਖ ਸ਼ਾਂਤੀ ਚਾਹੀਦੀ ਹੈ ਤਾਂ ਅੱਜ ਤੋਂ japji sahib ਦੀ ਬਾਣੀ ਪੜ੍ਹਨੀ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਸਾਰੇ ਹੀ ਕਾਰਜ ਰਾਸ ਜ਼ਰੂਰ ਕਰ ਦੇਣਗੇ। ਜਿਸ ਘਰ ਵਿੱਚ ਘਰ ਦੀਆਂ ਔਰਤਾਂ ਸਵੇਰੇ ਉੱਠ ਕੇ japji sahib ਦਾ ਪਾਠ ਕਰਦੀਆਂ ਹਨ, ਉਸ ਘਰ ਤੁਸੀਂ ਵੇਖ ਲੈਣਾ ਕਿ ਬਰਕਤਾਂ ਹੀ ਬਰਕਤਾਂ ਹੁੰਦੀਆਂ ਹਨ। ਪਰ ਸਾਧ ਸੰਗਤ ਜੀ, ਆਪਾਂ ਸੁੱਖ ਦੇ ਵੇਲੇ ਉਸ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ ਤੇ ਜਦੋਂ ਦੁੱਖ ਦੀ ਘੜੀ, ਮੁਸੀਬਤ ਦੀ ਘੜੀ ਆਉਂਦੀ ਹੈ ਤਾਂ ਉਸ ਵੇਲੇ ਸਾਨੂੰ ਸਾਡੇ ਵਾਹਿਗੁਰੂ ਜੀ ਦੀ ਯਾਦ ਆਉਂਦੀ ਹੈ। ਉਸ ਵੇਲੇ ਆਪਾਂ ਵਾਹਿਗੁਰੂ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਾਂ ਤੇ ਜੇਕਰ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ ਤਾਂ ਅਸੀਂ ਵਾਹਿਗੁਰੂ ਨੂੰ ਮੰਨਦੇ ਹੀ ਨਹੀਂ ਹਾਂ।
ਸਾਧ ਸੰਗਤ ਜੀ, ਸਾਡੀ ਗੁਰਬਾਣੀ ਦੀ ਤਾਕਤ ਅੱਗੇ ਵੱਡੀ ਤੋਂ ਵੱਡੀ ਤਾਕਤ ਵੀ ਹਾਰ ਜਾਂਦੀ ਹੈ। ਅਸੀਂ ਝੱਟ ਗੁਰਬਾਣੀ ਨੂੰ ਭੁੱਲ ਜਾਂਦੇ ਹਾਂ। ਜਦੋਂ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ, ਗੁਰਬਾਣੀ ਪਾਠ ਕਰਨ ਦਾ ਸਾਨੂੰ ਕੋਈ ਵੀ ਲਾਭ ਨਹੀਂ ਦਿਖਾਈ ਦਿੰਦਾ। ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ ਅਤੇ ਨਾ ਹੀ ਗੁਰੂਆਂ ਦੀ ਤਾਕਤ ਦੇ ਵਿੱਚ। ਸਾਧ ਸੰਗਤ ਜੀ, ਕੋਈ ਵੀ ਕਮੀ ਸਾਨੂੰ ਨਹੀਂ ਮਿਲ ਸਕਦੀ, ਪਰ ਅਸੀਂ ਆਪਣੀਆਂ ਕਮੀਆਂ ਲੱਭਣ ਦੀ ਬਜਾਏ, ਆਪਣੀਆਂ ਕਮੀਆਂ ਨੂੰ ਸੁਧਾਰਨ ਦੀ ਬਜਾਏ ਆਪਣੇ ਗੁਰੂ ਵਿੱਚ ਹੀ ਕਮੀਆਂ ਲੱਭਣ ਲੱਗ ਜਾਂਦੇ ਹਾਂ ਕਿ ਸਾਡੀ ਪਤਾ ਨਹੀਂ ਕਿਉਂ ਨਹੀਂ ਸੁਣ ਰਹੇ। ਅਸੀਂ ਝੱਟ ਗੁਰਬਾਣੀ ਨੂੰ ਭੁੱਲ ਜਾਂਦੇ ਹਾਂ ਕਿ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ, ਪਾਠ ਕਰਨ ਦਾ ਕੋਈ ਵੀ ਲਾਭ ਨਹੀਂ ਹੈ। ਮੇਰੇ ਗੁਰੂ ਨਾਨਕ ਦੇ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ, ਇਸ ਲਈ ਸਾਨੂੰ ਉਹਨਾਂ ਦੇ ਉੱਪਰ ਭਰੋਸਾ ਰੱਖਣਾ ਚਾਹੀਦਾ ਹੈ। ਸਾਡੇ ਮਨ ਦੇ ਵਿੱਚ ਕਿੰਤੂ ਪਰੰਤੂ ਆਉਂਦੇ ਹੀ ਰਹਿੰਦੇ ਹਨ, ਕਿਉਂਕਿ ਜਿੱਥੇ ਵਿਸ਼ਵਾਸ ਆਉਂਦਾ ਹੈ, ਭਰੋਸਾ ਹੁੰਦਾ ਹੈ, ਉੱਥੇ ਕੋਈ ਕਿੰਤੂ ਪਰੰਤੂ ਨਹੀਂ ਹੁੰਦਾ, ਉੱਥੇ ਕੋਈ ਸਵਾਲ ਜਵਾਬ ਨਹੀਂ ਹੁੰਦਾ, ਉੱਥੇ ਸਿਰਫ ਵਿਸ਼ਵਾਸ ਹੁੰਦਾ ਹੈ। ਮੈਂ ਆਪਣੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰ ਦਿੱਤੀ। ਮੇਰੇ ਵਾਹਿਗੁਰੂ ਜੀ ਨੂੰ ਪਤਾ ਹੈ ਕਿ ਕਿਹੜੀ ਚੀਜ਼ ਮੈਨੂੰ ਚਾਹੀਦੀ ਹੈ ਤੇ ਕੀ ਉਹਨਾਂ ਨੇ ਮੇਰੀ ਬਖਸ਼ਿਸ਼ ਝੋਲੀ ਦੇ ਵਿੱਚ ਪਾਉਣੀ ਹੈ, ਮੇਰੇ ਲਈ ਕੀ ਠੀਕ ਹੈ ਤੇ ਕੀ ਗਲਤ ਹੈ। ਉੱਥੇ ਭਰੋਸਾ ਹੁੰਦਾ ਹੈ ਅਤੇ ਜਿਸ ਨੂੰ ਗੁਰੂ ਦੇ ਉੱਪਰ ਭਰੋਸਾ ਹੁੰਦਾ ਹੈ, ਉਹ ਆਪਣੇ ਵਾਹਿਗੁਰੂ ਜੀ ਦੀ ਰਜ਼ਾ ਦੇ ਵਿੱਚ ਹੀ ਰਹਿੰਦੇ ਹਨ। ਇਸ ਲਈ ਆਓ ਮਨ ਦੇ ਸਾਰੇ ਹੀ ਕਿੰਤੂ ਪਰੰਤੂ ਨੂੰ ਕੱਢ ਕੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਉੱਪਰ ਪੂਰਨ ਵਿਸ਼ਵਾਸ ਤੇ ਭਰੋਸਾ ਕਰੀਏ, ਜਿਸ ਕਰਕੇ ਜਦੋਂ ਵੀ ਸਾਡੇ ਉੱਤੇ ਮਾੜਾ ਸਮਾਂ ਆਉਂਦਾ ਹੈ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਪ ਹੀ ਉਸ ਨੂੰ ਦੂਰ ਕਰ ਦੇਣਗੇ, ਕਿਉਂਕਿ ਸਾਡੇ ਮਨ ਦੀ ਖੁਰਾਕ ਗੁਰਬਾਣੀ ਹੈ। ਗੁਰਬਾਣੀ ਦੇ ਗਿਆਨ ਨਾਲ ਇਸ ਨੂੰ ਭਰ ਕੇ ਰੱਖਿਆ ਕਰੋ। ਤੇ ਸਾਧ ਸੰਗਤ ਜੀ, ਅਸੀਂ ਕਿਹੜੀ ਪੌੜੀ ਦਾ ਪਾਠ ਕਰਨਾ ਹੈ ਜੀ? ਉਹ ਹੈ ਜੀ ਮੂਲ ਮੰਤਰ ਦਾ ਜਾਪ। ਸੋ ਆਪਾਂ ਮੂਲ ਮੰਤਰ ਦਾ ਜਾਪ ਜੇਕਰ 11 ਦਿਨ ਜਾਂ 21 ਦਿਨ ਕਰਕੇ ਵੇਖ ਲਵਾਂਗੇ ਤਾਂ ਤੁਹਾਨੂੰ ਜ਼ਿੰਦਗੀ ਵਿੱਚ ਬਦਲਾਵ ਆਉਂਦੇ ਆਪ ਹੀ ਦਿਖਾਈ ਦੇਣ ਲੱਗ ਜਾਣਗੇ। ਤੁਸੀਂ ਵੇਖ ਲੈਣਾ ਕਿ ਤੁਹਾਡੀ ਬਿਰਤੀ ਇਸ ਤਰ੍ਹਾਂ ਦੀ ਬਣ ਜਾਵੇਗੀ ਕਿ ਤੁਸੀਂ ਫਿਰ ਰੋਜ਼ਾਨਾ ਹੀ ਇਸ ਪਾਠ ਨੂੰ ਕਰਨਾ ਸ਼ੁਰੂ ਕਰ ਦਿਓਗੇ। ਫਿਰ ਕੋਸ਼ਿਸ਼ ਕਰਨੀ ਹੈ ਕਿ ਅਸੀਂ ਗੁਰਬਾਣੀ ਦੇ ਅਰਥਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਹੌਲੀ ਹੌਲੀ ਜੇਕਰ ਅਸੀਂ ਸ਼ੁਰੂਆਤ ਕਰ ਲਈਏ ਤਾਂ ਇੱਕ ਇੱਕ ਪੰਕਤੀ ਅਸੀਂ ਰੋਜ਼ ਦੀ ਦੇ ਅਰਥ ਜੇਕਰ ਅਸੀਂ ਸਮਝਣੇ ਸ਼ੁਰੂ ਕਰ ਦਿੱਤੇ ਤਾਂ ਵੇਖ ਲੈਣਾ ਸਾਧ ਸੰਗਤ ਜੀ, ਤੁਹਾਡੇ ਤੇ ਕਿਵੇਂ ਪਰਮਾਤਮਾ ਜੀ ਆਪ ਕਿਰਪਾ ਵਰਸਾ ਦੇਣਗੇ, ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਿਲਾਂ ਦਾ ਉਹ ਹੱਲ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।